ਖਜਰਾ ਪੰਜਾਬ ਪੁਲਸ ਵੱਲੋਂ ਨਸ਼ਾ ਤਸਕਰ ਜਿਹੜੇ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ ਇਹਦੇ ਵਿੱਚ ਆਪਾਂ ਨੂੰ ఎవਰੀ ਡੇ ఎవਰੀ ਡੇ ਕੋਈ ਨਾ ਕੋਈ ਜਿਹੜੀ ਸਕਸੈਸ ਮਿਲਲੀ ਕੱਲ ਸਾਡੇ ਸੀਆਈਏ ਟੀਮ ਨੇ ਜਿਹੜਾ ਜੁਆਇੰਟ ਆਪਰੇਸ਼ਨ ਕੀਤਾ ਸੀਗਾ ਜੁਆਇੰਟ ਆਪਰੇਸ਼ਨ ਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਇੰਟਰਸੈਪਟ ਕੀਤਾ ਇੱਕ ਗੁਰਵਿੰਦਰ ਹੈ ਜਿਹੜਾ ਕਿ ਝੋਗੜੀਪੂਲਾਣੇ ਦਾ ਇੱਕ ਸੋਨਾ ਸਿੰਘ ਹੈ ਇਹ داਖਲੀ ਮਹਾਤਮ ਦਾ ਜਿਹੜਾ ਰਹਿਣ ਵਾਲਾ ਦੋਨੇ ਹੀ ਸਦਰ ਫਾਜ਼ਲ ਕਾ ਦੇ ਸਨੇਕ ਨੇ ਸੋ ਯੂ ਨਾ ਉਹਨਾਂ ਕੋਲ ਮੋਟਰਸਾਈਕਲ ਤੇ ਅਸੀਂ ਜਦੋਂ ਇਹਨਾਂ ਨੂੰ ਚੈੱਕ ਕੀਤਾ ਤੇ ਇਹਨਾਂ ਕੋਲੋਂ ਸਾਨੂੰ 16 ਪਿਸਤਲ ਜਿਹੜੇ ਪਲੱਸ ਹੋਰ ਮੈਗਜ਼ੀਨ ਅਸਲਾ ਵਗੈਰਾ ਸਾਰਾ ਮਿਲਿਆ ਅਸੀਂ ਤਾਂ ਇਹ ਐਫ ਆਈਆਰ ਦਾਜ ਕਰਕੇ ਤੇ ਇਹਦੇ ਵਿੱਚ ਉਹ ਜਿਹੜੀ ਤਫ਼ਤੀਸ਼ ਕਰ ਰਹੇ ਆ ਪੰਦਾ ਪੰਡ ਦਾਖਲੀ ਮਹਾਤਮ ਇਹ ਦੇਖ ਕੇ ਜੀਜੀ ਜੀਜੀ 2 ਹੈ ਜਿਹੜੀ ਨਾ ਉੱਥੇ ਫਲੱਡ ਦਾ ਕਾਰਨ ਜਿਹੜਾ ਨਾ ਜਿਹੜਾ ਪਾਣੀ ਕਾਫੀ ਸੀਲਾ ਵਾਇਰ ਜਿਹੜੀ ਉਹ ਅੰਦਰ ਸਬਰ ਸੀਗੀ ਸੋ ਉਸ ਚੀਜ਼ ਦਾ ਫਾਇਦਾ ਲੈਂਦੇ ਹੋਏ ਇਹਨਾਂ ਨੇ ਉਧਰੋਂ ਪਾਈਪਸ ਜਿਹੜਾ ਸਮਾਨ ਜਿਹੜਾ ਮਗਾ ਲਿਆ ਸੋ ਸਾਡੇ ਸਾਨੂੰ ਇਨਪੁਟ 베ਸ ਸਾਡਾ ਪੇਸ਼ੈਂਸ ਸੀ ਅਸੀਂ ਇਸ ਜਿਹੜਾ ਇਹ ਫੜ ਲਿਆ ਇਸ ਦੇ ਵਿੱਚ ਜਿਹੜੀ ਬਰਾਮਦਗੀ ਕਰਾਈ ਇਸੇ ਤਰ੍ਹਾਂ ਹੀ ਕੱਲ ਸਾਡੇ ਜਿਹੜੇ ਐਸ ਐਸਓ ਸੀ ਜਿਹੜੇ ਕੌਂਟਰ ਇੰਟੈਲੀਜੈਂਸ ਦੇ ਜਿਹੜੇ ਐਸ ਐਚਓ ਸਾਹਿਬ ਸੀ ਉਹਨਾਂ ਦੇ ਅਫਸਰਾਂ ਨਾਲ ਵੀ ਕੱਲ ਬਹੁਤ ਵਧੀਆ ਜਿਹੜੀ ਉਹਨਾਂ ਦੀ ਰਿਕਵਰੀ ਹੋਈ ਉਹਨਾਂ ਨੇ ਵੀ ਇੰਟੈਲੀਜੈਂਸ 베ਸ ਜਿਹੜਾ ਇਹਦਾ ਆਪਰੇਸ਼ਨ ਕੀਤਾ ਜ ਉਹਦੇ ਵਿੱਚ ਉਹਨਾਂ ਨੂੰ 27 ਵੈਪਨ ਜਿਹੜੇ ਰਿਕਵਰ ਹੋਏ ਸੋ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਕਾਰਵਾਈ ਕਰ ਰਹੇ ਹਾਂ ਏਵਰੀ ਡੇ ਏਵਰੀ ਡੇ ਅਸੀਂ ਇਹਨਾਂ ਤੋਂ ਰਿਕਵਰੀਆਂ ਕਰ ਰਹੇ ਹਾਂ ਵੈਪਨ ਫੜ ਰਹੇ ਹਾਂ ਇਲੀਗਲ ਜਿਹੜੇ ਫੋਰਨ ਮੈਂਟ ਨੇ ਹਾਇਰਨ ਫੜ ਰਹੇ ਹਾਂ ਹੋਰ ਵੀ ਜੋ ਕੰਮ ਕਰਦੇ ਅਸੀਂ ਇਹਨਾਂ ਨੂੰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹਾਂ ਇਹ ਹੋਈ ਕਿੰਨੀ ਹੈ ਰਿਕਵਰੀ ਸਰ ਅੱਜ ਹੁਣ ਅੱਜ ਦੇ ਵਿੱਚ 16 ਪਿਸਟਲ ਹੋਏ ਮੈਗਜ਼ੀਨ ਹੈ ਤਕੋ ਇਸਤੇ ਦੇ ਆਪਣੇ ਰੌਂਦ ਨੇ ਇਹ ਮੇਨ ਅੰਦਾਜ਼ ਸਰ ਉਹ ਸੋਨਾ ਸਿੰਘ ਸੀਗਾ ਸਾਰਾ ਬਿਲਕੁਲ ਸੋਨਾ ਸਿੰਘ ਨੂੰ ਟਾਸਕਿੰਗ ਹੋਈ ਸੀ ਤੇ ਉਹਦੇ ਪਿੱਛੇ ਜਿਹੜਾ ਹੁਣ ਸਭ ਤੋਂ ਜਿਹੜਾ ਸਾਡਾ ਇੱਕ ਅਹੀਂ ਕਰ ਰਹੇ ਆ ਵੀ ਇਸ ਕੇਸ 'ਚ ਅਸੀਂ ਜਿਹੜੀ ਬੈਕਵਰਡ ਲਿੰਕੇਜ ਫਾਰਵਰਡ ਲਿੰਕੇਜ ਵੀ ਕਿੱਥੋਂ ਆਏ ਕਿੱਧਰੋਂ ਜਾਣਾ ਅਸੀਂ ਹੁਣ ਉਸ ਚੀਜ਼ ਤੇ ਵਰਕਆਊਟ ਕਰ ਰਹੇ ਆ ਸਰ ਜਿਹੜੀ ਕੱਲ ਦੀ ਰਿਕਵਰੀ ਤੇ ਅੱਜ ਦੀ ਰਿਕਵਰੀ ਦੋਨਾਂ ਨੂੰ ਕੋਈ ਕਨੈਕਸ਼ਨ ਜੁੜਦਾ ਹੈਗਾ ਜੀ ਉਹ ਤੇ ਉਹਦੇ 'ਚ ਹੁਣ ਅਸੀਂ ਪੁੱਛਗਿਸ਼ ਕਰਾਂਗੇ ਜਿਹੜੇ ਇਹਨਾਂ ਦੇ ਬਿਚੋਂ ਬੰਦੇ ਕਰਾਰੇ ਆ ਉਹਨਾਂ ਨੂੰ ਵੀ ਉਹਨਾਂ ਤੱਕ ਵੀ ਅਸੀਂ ਜਿਹੜਾ ਲਗਭਗ ਲੱਗ ਹੀ ਆ ਉਹਨਾਂ ਦੇ ਫੜ ਲਾ ਕਿ ਉਹਨਾਂ ਨੂੰ ਵੀ ਜਲਦੀ ਸੋ ਫਿਰ ਸਾਰਾ ਮਾਮਲਾ ਜਿਹੜਾ クリア ਹੋ ਜਾਏ ਇਹ ਸਰ ਪਾਣੀ ਦੇ ਵਿੱਚੋਂ ਆਇਆ ਜੀ ਸਰ ਹਾਂ ਪਾਣੀ ਦੇ ਵਿੱਚੋਂ クリア ਹੋ ਤੇ ਪੰਜ ਪੰਜ 6 6 ਫੁੱਟ ਪਾਣੀ ਸੀ ਪਹਿਲੇ ਤੇ ਅੱਜ ਤੋਂ ਇਹ ਥੋੜਾ ਦਿਨ 4-5 ਦਿਨ ਪਹਿਲੇ ਵੀ ਉੱਥੇ ਕਰੀਬ 5-6 ਫੁੱਟ ਪਾਣੀ ਸੀਗਾ ਤੇ ਇਹਨੇ ਪਾਣੀ ਦੇ ਵਿੱਚ ਜਿਹੜੀ ਫਿਰ ਮੂਮੈਂਟ ਜਿਹੜੀ ਸਾਡੇ ਸਾਡੀ ਵੀ ਘਟ ਜਾਂਦੀ ਹੈ ਕਿੰਨੀ ਜਰ ਆਇਆ ਆਇਆ ਪਾਕਿਸਤਾਨ ਤੋਂ ਡੈਡ ਸ਼ੋ ਆਇਆ ਉਧਰ ਕਿਸ ਤਰ੍ਹਾਂ ਲੈ ਕੇ ਆਏ ਕੋਈ ਪੈਕਿੰਗ ਜੇ ਸੀਗਾ ਜਾਂ ਕਿਸ ਤਰ੍ਹਾਂ ਸੀ ਦੇਖੋ ਉਹ ਇਹ ਉਹ ਤੋ ਥਰੋ ਕਰਦੇ ਆ ਪਾਈਪ ਰਾਈ ਕਰਦੇ ਆ ਉਹਦੇ ਨਾਲ ਫਿਰ ਲੈ ਲੈਂਦੇ ਸਰ ਦੋ ਅਸਾਈਨਮੈਂਟ ਆਈਆਂ ਨੇ ਕਿੰਨੀ ਚੁਣੌਤੀ ਬਣ ਜਾਂਦੀ ਜੀ ਆਪਣੇ ਵਾਸਤੇ ਆਪਣੇ ਜਿਲ੍ਹੇ ਵਾਸਤੇ ਨਹੀਂ ਵੇਖੋ ਵੇਖੋ ਵਿਸ਼ਾ ਤੇ ਹੈ ਵਾ ਜਿਹੜਾ ਪੇਪਰ ਲੇਕਿਨ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਅਸੀਂ ਸਫਲ ਨਹੀਂ ਹੁੰਦਦੇ ਆਪਾਂ ਇਹਨਾਂ ਤੋਂ ਜੋ ਵੀ ਇਹ ਕਰਦੇ ਗਲਤ ਕੰਮ ਉਹ ਸਾਡੇ ਉੱਪਰ ਦੇ ਖਿਲਾਫ ਕਾਰਵਾਈ ਕੀਤੀ ਇਹਨਾਂ ਨੂੰ ਅਸੀਂ ਬੁੱਕਰੀ ਦਾ ਅਚਲ ਜਿਹੜੇ ਹਥਿਆਰ ਬ੍ਰਾਹਮਤ ਨੇ ਮੀਡੀਅਮ ਕਿੱਥੋਂ ਦੇ ਨੇ ਇਹ ਕੋਈ ਇਹਨਾਂ ਦੇ ਵਿੱਚ ਜਿਹੜਾ ਜਿਹੜਾ ਮਾਰਕਾ ਹੈ ਇਟਲੀ ਦੇ ਵੀ ਹੈ ਚਾਈਨੀਜ਼ ਵੀ ਹੈ ਜਿਹੜੇ ਹੋਰ ਜਿਹੜੇ ਆਪਣੇ ਯੂ ਐਸ ਆਰਮੀ ਦੇ ਵੀ ਹੈ ਕਿੰਨੇ ਕ ਮਹਿੰਗੇ ਨੇ ਜੀ ਇਹ ਹਥਿਆਰ ਜਿਹੜੇ ਬ੍ਰਾਹਮਤ ਨੇ ਕੋਈ ਨਾ ਰੇਟ ਨਹੀਂ ਐਗਜੈਕਟ ਪਤਾ ਪਰ ਜਿਹੜੇ ਵੈਪਨ ਆ ਸੋਫਿਸਟੀਕੇਟਿਡ ਵੈਪਨ ਹੈ ਹਾਈ ਟੈਕ ਟੈਕਨੋਲੋਜੀ ਦੇ ਬਿਲਕੁਲ ਤਾਂ ਅਥੈਟਿਕੋਲ